ਕਈ ਵਾਰੀ ਇੱਦਾਂ ਹੁੰਦਾ ਹੈ, ਇਨਸਾਨ ਆ ਕੇ ਚਾਹ ਦੀ ਪਿਆਲੀ ਜਾਂ ਕੁਛ ਹੋਰ ਵੀ ਰੋਟੀ ਵੀ ਆਰਡਰ ਕਰ ਦਿੰਦਾ ਹੈ ਤੇ ਉਹਦੇ ਕੋਲ ਅਚਾਨਕ ਆਪਣਾ ਪਰਸ ਭੁੱਲ ਜਾਂਦਾ, ਬਟੂਆ ਭੁੱਲ ਜਾਂਦਾ ਹੈ। ਤੇ ਉਹ ਜੈਨੂਅਨ ਬੰਦੇ ਹੋ ਵੀ ਸਾਡੇ ਕੋਲ ਇੱਦਾਂ ਦੇ ਲੋਕ ਵੀ ਆਉਂਦੇ ਨੇ, ਰੱਬ ਦੇ ਬੰਦੇ, ਕਿ ਉਹ ਇੱਦਾਂ ਦਾ ਕਰਕੇ ਕਰਦੇ ਨੇ, ਤੁਸੀਂ ਵੀ ਇੱਦਾਂ ਕਰੋ, ਫਿਰ ਉੱਦਾਂ ਇੱਦਾਂ ਦਾ ਲਹਿਰ ਬਣਦੀ ਜਾਂਦੀ ਹੈ। ਜਿਵੇਂ ਕਿ ਉੱਥੇ ਮੰਚ ਤੇ ਬੈਠੇ ਸਾਡੇ ਸਤਿਕਾਰਯੋਗ।
ਸ਼ਰਮਾ ਜੀ। ਰਵਨੀਤ ਕੌਰ ਆਪਣੀ ਬੇਟੀ ਆਈ ਹੈ, ਇੱਕ ਜੱਗੀ ਆ ਲੜਕਾ ਆਪਣਾ ਜੱਗੀ ਸੰਮਤੀ ਦਾ, ਔਰ ਸ਼ਰਮਾ ਜੀ ਤੇ ਗੌਤਮ ਜੀ ਤੁਹਾਡੇ ਨਾਲ ਬੈਠੇ ਨੇ। ਕੋਈ ਨਾ ਕੋਈ ਰੋਜ਼ ਅੱਜ ਦਾ ਵੀ ਦੂਸਰਾ ਪ੍ਰੋਗਰਾਮ ਹੈ, ਇਸ ਲਈ ਅਸੀਂ ਵੀ ਆਪਣਾ ਦਬੜੀ ਨੇ ਸਾਡੇ ਅੱਧੇ ਡਾਇਲੋਗ ਸ਼ਰਮਾ ਜੀ ਨੇ ਜ਼ਿੰਮੇਵਾਰੀ ਪਾਈ ਹੋਈ ਹੈ। ਸੋ ਅਸੀਂ ਸ਼ਰਮਾ ਜੀ ਨੂੰ ਮਾਈਕ ਦਿੰਦੇ ਹਾਂ, ਤਫਸੀਲ ਦੇ ਨਾਲ ਤੁਹਾਡੇ ਨਾਲ ਵਿਸਤਾਰ ਦੇ ਨਾਲ ਗੱਲਬਾਤ ਕਰਨਗੇ। ਅਹ ਸਾਡੇ ਇਸ ਸੰਸਥਾ ਦੀ ਰੀੜ੍ਹ ਦੀ ਹੱਡੀ ਚੌਵੀ। ਆਓ ਆਓ ਪਲੀਜ਼।
ਸੀਗਾ ਕਿ ਸ਼੍ਰੀ ਵਿਨੋਦ ਸ਼ਰਮਾ ਜੀ, ਜਿਨ੍ਹਾਂ ਨੇ ਇਹ ਸੰਸਥਾ, ਸਾਡੇ ਸੰਸਥਾ ਦੇ ਸੰਸਥਾਪਕ ਸ਼੍ਰੀ ਓਮ ਪ੍ਰਕਾਸ਼ ਕੌਸ਼ਿਕ ਜੀ ਤੋਂ, ਜਿਨ੍ਹਾਂ ਨੇ ਉਹਨਾਂ ਦੀ ਲੀਗੇਸੀ ਨੂੰ ਅੱਗੇ ਵਧਾਉਂਦੇ ਹੋਏ ਇਹ ਵੱਡੀਆਂ ਪੁਲਾਂਘਾਂ ਜਿਹੜੀ ਹੈ ਉਹ ਪੁੱਟ ਰਹੀ ਹੈ ਸਾਡੀ ਸੰਸਥਾ, ਔਰ ਸਾਡੇ ਡਿਫਰੈਂਟ ਕਿਸਮ ਦੇ ਜਿਹੜੇ ਸਾਡੇ ਪ੍ਰੋਜੈਕਟਸ ਨੇ।
ਨਾਲ ਕੋਈ ਗੱਲ ਨਹੀਂ। ਹੁਣ ਜਿਹੜਾ ਫੰਕਸ਼ਨ ਹੈ, ਬੱਚਿਆਂ ਨੂੰ ਕਾਪੀ ਕਰਾ ਕੇ ਕਿਹੜੀ ਸੰਸਥਾ ਵੱਲੋਂ?
ਜਨਹਿਤ ਸੰਮਤੀ ਐਨ ਜੀ ਓ ਵੱਲੋਂ ਜਿਹੜਾ ਕਿ ਅੱਜ ਇੱਥੇ ਬੱਚਿਆਂ ਨੂੰ ਯੂਨੀਫਾਰਮ ਅਤੇ ਕਾਪੀਆਂ ਵੰਡੀਆਂ ਗਈਆਂ, ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਉਪਰਾਲਾ ਆ। ਇਸ ਦੇ ਨਾਲ ਅਕਸਰ ਜਿਹੜੀ ਇਹ ਟੀਮ ਹੈ, ਸਮਾਜ ਦੇ ਵਿੱਚ ਹੋਰ ਵੀ ਕੁਝ ਤਰੁੱਟੀਆਂ ਉਹਨਾਂ ਦੇ ਲਈ ਵੀ ਕੁਝ ਨਾ ਕੁਝ ਕਰਦੀ ਰਹਿੰਦੀ ਆ, ਜਿਸ ਤਰ੍ਹਾਂ ਕਿ ਕੋਈ ਲੋੜਵੰਦ ਲੋਕ ਹੈ ਜਿਨ੍ਹਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਦੀ ਹੈ, ਔਰ ਜਿਸ ਤਰ੍ਹਾਂ ਕਿ ਇਹਨਾਂ ਨੇ ਹਸਪੀਟਲ ਦੇ ਵਿੱਚ ਇਹਨਾਂ ਦੀ ਆਪਣੀਆਂ ਜਿਹੜੀਆਂ ਐਂਬੂਲੈਂਸ ਵੀ ਇਹਨਾਂ ਨੇ ਲੋੜਵੰਦ ਵਿਅਕਤੀਆਂ ਨੂੰ ਲਗਾਈਆਂ ਹੋਈਆਂ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹ ਅਕਸਰ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਇਹ ਕਰਵਾਉਂਦੇ ਰਹਿੰਦੇ ਆ, ਔਰ ਬਹੁਤ ਵੱਡਾ ਉਪਰਾਲਾ ਆ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀ ਯੂਨੀਫਾਰਮ ਅਤੇ ਜਿਹੜੀਆਂ ਕਿਤਾਬਾਂ ਕਾਪੀਆਂ ਵੰਡੀਆਂ ਗਈਆਂ। ਸੋ ਅੱਜ ਇੱਥੇ ਜਿਹੜੇ ਬੱਚੇ ਆਏ ਆ, ਉਹਨਾਂ ਨੂੰ ਟ੍ਰੈਫਿਕ ਸੰਬੰਧੀ ਅਤੇ ਨਸ਼ਿਆਂ ਤੋਂ ਵੀ ਉਹਨਾਂ ਨੂੰ ਦੂਰ ਰਹਿਣ ਲਈ ਜਿਹੜਾ ਪ੍ਰੇਰਿਤ ਕੀਤਾ ਗਿਆ। ਸੋ ਜਿੰਨੀਆਂ ਵੀ ਇੱਥੇ ਐਨ ਜੀ ਓ ਔਰ ਹੋਰ ਟੀਚਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।
ਸ਼ਰਮਾ ਜੀ, ਜਿਹੜਾ ਬੁੱਕਸ ਦਿੱਤੀਆਂ ਬੱਚਿਆਂ ਨੂੰ, ਵਰਦੀ ਦਿੱਤੀ, ਦੱਸ ਦਿਓ ਜੀ।
ਮੇਰੇ ਨਾਲ ਪ੍ਰੀਤ ਮੋਹਨ ਸਿੰਘ ਜੀ ਯੂ ਐਸ ਏ ਤੋਂ, ਸਾਡੇ ਨਾਲ ਭਾਬੀ ਜੀ, ਨਾਲ ਸਾਡੇ ਮੈਂਬਰ ਸੰਗੀਤਾ ਜੀ, ਸਾਡੇ D S P Karnail Singh ji, madam doctor Anjana Gupta ji ਜਿਹੜੇ ਸੀ ਐਮ ਓ ਰਿਟਾਇਰ ਹੋਏ ਸਵੇਰੇ, ਸਾਡੇ ਨਾਲ ਆਏ। ਤੇ ਅਸੀਂ ਅੱਜ ਇੱਥੇ ਸੌ ਤੋਂ ਉੱਪਰ ਬੱਚਿਆਂ ਨੂੰ ਯੂਨੀਫਾਰਮ ਡਿਫਰੈਂਟ ਦਸ ਸਕੂਲਾਂ ਨੂੰ ਦਿੱਤੀਆਂ, ਨਾਲ ਨੋਟਬੁੱਕ ਦਿੱਤੀਆਂ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਮੈਕਸੀਮਮ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। ਇੱਕ ਬੰਦੇ ਨੂੰ ਟਰਾਈਸਾਈਕਲ ਦਿੱਤਾ, ਜਿਹਦੀਆਂ ਦੋਨੋਂ ਲੱਤਾਂ ਬਾਈ ਚਾਂਸ ਐਕਸੀਡੈਂਟ ਨਾਲ ਕੱਟ ਗਈਆਂ ਸੀ, ਤੇ ਦੋ ਟਰਾਈਸਾਈਕਲ ਅਸੀਂ ਹੋਰ ਇੱਕ ਦੋ ਦਿਨਾਂ 'ਚ ਦੇਣੇ ਆ, ਉਹਨਾਂ ਦੀਆਂ ਮੈਂ ਲੱਤਾਂ ਕੱਟੀਆਂ ਹੋਈਆਂ। ਤੇ ਮੈਂ ਡੋਨਰਾਂ ਨੂੰ ਰਿਕੁਐਸਟ ਕਰਾਂਗਾ ਵੀ ਸਾਡੇ ਨਾਲ ਤੁਸੀਂ ਜੁੜੋ, ਸਾਨੂੰ ਜਿਹੜਾ ਵੀ ਤੁਸੀਂ ਪੈਸਾ ਦਿਓਗੇ ਅਸੀਂ ਉਹ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ ਪ੍ਰੋਜੈਕਟ ਹੈ, ਚਾਹੇ ਐਜੂਕੇਸ਼ਨ ਦਾ, ਮੈਡੀਕਲ ਦਾ, ਸਾਡਾ ਐਨਵਾਇਰਮੈਂਟ ਦਾ, ਤਿੰਨਾਂ ਪ੍ਰੋਜੈਕਟਾਂ 'ਤੇ ਅਸੀਂ ਦਿਨ ਰਾਤ ਕੰਮ ਕਰਦੇ ਹਾਂ ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ, ਮੈਂਬਰਾਂ ਦੇ ਸਹਿਯੋਗ ਦੇ ਨਾਲ। ਮੈਂ ਇਹ ਰਿਕੁਐਸਟ ਕਰਾਂ ਸਾਡੇ ਨਾਲ ਤੁਸੀਂ ਜੁੜੋ ਅਸੀਂ ਤਾਂ ਕਿ ਅਸੀਂ ਸੁਸਾਇਟੀ ਦੀ ਹੋਰ ਹੈਲਪ ਕਰ ਸਕੀਏ।